ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਜਾਂ ਖਾਂਦੀ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ, ਰੱਖਾਂਗੀ ਅਤੇ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ, ਰੱਖਾਂਗੀ ਅਤੇ ਮੈਂ ਪੰਚ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਠਾਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ, ਨਿਭਾਵਾਂਗੀ ਅਤੇ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾਂ ਕਿਸੇ ਡਰ, ਪੱਖਪਾਤ, ਸੰਦੇਹ ਜਾਂ ਮਾੜੀ ਭਾਵਨਾ ਦੇ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ ਨਿਆਂ ਕਰਾਂਗੀ, ਕਰਾਂਗਾ। ਇਨਕਲਾਬ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਅ, ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੇ ਨਾਲ ਅ, ਕਰਨ ਦੀ ਕਿਰਪਾਲਤਾ ਕਰਨ ਔਰ ਸਾਰੇ ਹੀ ਪੰਚ ਸਾਹਿਬਾਨ ਨੂੰ ਬੇਨਤੀ ਹੈ ਕਿ ਜਿਵੇਂ ਕਿ ਰਾਸ਼ਟਰਗਾਨ ਜੋ ਹੈ ਉਹ ਕਰਨਾ ਹੈ। ਸਨਮਾਨ ਤੋਂ ਬਾਅਦ ਅਸੀਂ ਸਾਰਿਆਂ ਨੇ ਰਾਸ਼ਟਰਗਾਨ ਕਰਨਾ ਹੈ। ਸਾਰਿਆਂ ਨੇ ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਕੇ ਰਾਸ਼ਟਰਗਾਨ ਵਿੱਚ ਸਾਵਧਾਨ ਦੀ ਪੋਜੀਸ਼ਨ ਵਿੱਚ ਖੜਨਾ ਹੈ। ਲਗਭਗ ਅਠਵੰਜਾ ਸੈਕਿੰਡ, ਇੱਕ ਮਿੰਟ ਦੇ। ਮੈਡਮ ਹਰਜੋਤ ਕੌਰ ਲੋਹਟੀਆ ਜੀ, ਜੋ ਆਪ ਸੂਬਾ ਸਕੱਤਰ ਆਪ ਹਨ, ਹਿਊਮਨ ਬੀਇੰਗ ਮਹਿਲਾ ਦੇ ਵੀ ਪ੍ਰਧਾਨ ਹਨ, ਉਹ ਹਾਜ਼ਰ ਹਨ ਤੇ ਬਲਦੇਵ ਕਰਲਾਨਾ ਜੀ ਆਪ ਆਗੂ, ਉਹ ਵੀ ਸਾਡੇ ਹਾਜ਼ਰ ਹਨ। ਤੋ ਬਹੁਤ ਬਹੁਤ ਧੰਨਵਾਦ ਸਰ। ਹੁਣ ਸਾਰੇ ਹੀ ਪੰਚ ਸਾਹਿਬਾਨ ਔਰ ਪੰਡਾਲ ਦੇ ਵਿੱਚ ਜਿੰਨੇ ਵੀ ਅ, ਅ, ਹਾਜ਼ਰ ਹਨ, ਸਾਹਿਬਾਨ ਹਾਜ਼ਰ ਹਨ, ਉਹਨਾਂ ਨੂੰ ਬੇਨਤੀ ਹੈ ਕਿ ਅਸੀਂ ਆਪਣੀ ਆਪਣੀ ਜਗ੍ਹਾ ਤੇ ਹਾਜ਼ਰ ਹੋ ਜਾਈਏ ਤੇ ਰਾਸ਼ਟਰਗਾਨ ਜੋ ਹੈ ਉਹ ਕਰੀਏ।
ਸਾਹਿਬ, ਜੈ ਭੀਮ ਜੀ।
ਹੈ ਕਿ ਕਾਈਂਡਲੀ ਥੋੜੀ ਟਾਈਮ ਲਈ ਅਸੀਂ ਬੈਠ ਜਾਈਏ। ਸਾਡੇ ਜੋ ਮੁੱਖ ਮਹਿਮਾਨ ਸਾਹਿਬ ਹਨ ਔਰ ਸਾਡੇ ਜੋ ਜ਼ਿਲ੍ਹਾ ਪ੍ਰਸ਼ਾਸਨ, ਮਾਨਯੋਗ ਡਿਪਟੀ ਕਮਿਸ਼ਨਰ, ਐਸਐਸਪੀ ਸਾਹਿਬ ਔਰ ਉਹਨਾਂ ਦੇ ਨਾਲ ਏਡੀਸੀ ਸਾਹਿਬਾਨ, ਏਡੀਸੀ ਡੀ, ਏਡੀਸੀ ਜਨਰਲ, ਉਹ ਮੁੱਖ ਮਹਿਮਾਨ ਦੇ ਨਾਲ ਜੋ ਹੈ ਉਹ ਜਾ ਰਹੇ ਨੇ। ਤੋ ਇਨ ਬਿਟਵੀਨ ਥੋੜੀ ਦੇਰ ਬਾਅਦ ਆਪਾਂ ਸਾਰਿਆਂ ਨੇ ਮਿਲ ਕੇ ਲੰਚ ਦਾ ਅਸੀਂ ਲੰਚ ਕਰਨਾ ਹੈ।